ਆਹ ਦੇਖਿਓ ਕਿੰਨੇ ਚੱਕਰ, 1600 ਚੱਕਰ ਤੇ ਆ ਪੂਰੇ ਤੇ, ਦੂਜੇ ਹਾਈ 'ਚ ਕਿੰਨੇ ਚੱਕਰ ਡ੍ਰੌਪ ਕਰੇ ਆ। ਆਹ ਜੋ ਵੀ ਕੰਪਨੀ ਫਿਟਡ। ਆਵਾਜ਼ ਦੇਖੋ ਟਰੈਕਟਰ ਦੀ। ਦੂਜੇ ਹਾਈ 'ਚ ਚੱਲਦਾ, ਮਾੜਾ ਜਿਹਾ ਵੀ ਚੱਕਰ ਡ੍ਰੌਪ ਨਹੀਂ ਕਰਦਾ। ਦੂਜੇ ਹਾਈ 'ਚ ਚੱਲਦਾ। ਪੂਰੀਆਂ ਫੁੱਲ ਤਵੀਆਂ ਖੋਲ੍ਹੀਆਂ ਹੋਈਆਂ ਨੇ। ਇੱਟਾਂ ਰੋੜੇ ਮੇਰੇ ਹਿਸਾਬ ਨਾਲ ਮੈਂ ਘੱਟੋ ਘੱਟ ਤਿੰਨ ਟੋਕਰੇ ਚੁੱਕਤੇ ਹੋਣੇ ਆ। ਲੈ, ਆਹ ਦੇਖੋ ਕਿੱਡੇ ਕਿੱਡੀਆਂ ਇੱਟਾਂ ਨੇ। ਕੀ ਕਰੂ, ਇਹਨਾਂ ਲੋਕਾਂ ਨੂੰ ਬਹੁਤ ਤੰਗ ਕਰਦੇ ਆ ਇਹ। ਮੈਂਬਰ ਪਿੰਡ ਗਿੱਲ ਦੇ ਖੇਤ 'ਚ ਪਨੀਰੀ ਦੇਖਣ। ਤੁਸੀਂ ਇਹਨਾਂ ਨੂੰ ਪਿਛਲੀਆਂ ਵੀਡੀਓ 'ਚ ਤਾਂ ਬਹੁਤ ਦੇਖਿਆ ਹੋਣਾ, ਇਹਨਾਂ ਨੂੰ ਇਦਾਂ ਦੇਖ ਲੈਂਦੇ ਸੀ ਤੇ ਪਨੀਰੀ ਵਾਲੀ ਮੋਟਰ ਤੁਹਾਨੂੰ ਅੱਜ ਦਿਖਾਉਂਦੇ ਆ। ਕੀ ਹਾਲ ਆ ਕੋਡੂ ਬਾਈ? ਕਾਇਮ ਆ? ਉਹਦੇ 'ਚ ਕਿੰਨੇ ਪਾਤੇ ਛੋਟੀ 'ਚ?
ਇੱਕ ਵਾਰੀ ਪਾਇਆ ਕਿ ਦੋ ਵਾਰੀ ਪਾਤਾ ਉਹਨੂੰ? ਇੱਕ ਕਿ ਦੋ? ਦੋ।
ਤਾਂ ਹੀ ਟੈਕ ਜਾ ਸਭ ਤੋਂ ਵੱਧ ਦੀ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਜ ਆਏ ਹੋਏ ਹਾਂ ਦੂਜੀ ਮੋਟਰ ਤੇ। ਕੱਲ੍ਹ ਉਧਰਲੀ ਤੇ ਵਾਹਤਾ ਸੀ, ਉੱਥੇ 1.5 ਕੁ ਕਿੱਲਾ ਰਹਿ ਗਿਆ, ਬਾਕੀ ਉਧਰ ਨਿਬੇੜ ਆਂਦਾ ਸੀ। ਹਲਾਂ ਨਾਲ ਰਹਿੰਦਾ ਹਜੇ, ਹਲਾਂ ਨਾਲ ਬਾਅਦ ਚ ਫਿਰ ਮੈਂ ਕਿਹਾ ਨਾਲੇ ਤਾਂ ਬਾਹਰਲੇ ਗੇੜੇ ਲਾ ਦਾਂਗੇ, ਨਾਲੇ ਪੂੰਝੇ ਖਾਂਝੇ ਸਾਰੇ ਹੋ ਜਾਂਦੇ ਆ ਜਿਹੜੇ ਰਹਿ ਜਾਂਦੇ ਆ ਤਵੀਆਂ ਨਾਲ। ਇੱਧਰ ਨਾ ਅੰਬ ਖੜਾ ਆਪਣੇ, ਆਹ ਦੇਖੋ ਖੇਤ 'ਚ ਇੰਨੀ ਬੱਸ ਆ, ਐਡੀਆਂ ਇੱਟਾਂ ਚੁੱਕ ਕੇ ਸੁੱਟੀਆਂ ਨੇ। ਇੰਨਾ, ਓਹੋ, ਧੂੰਏਂ ਨੇ ਅੱਖਾਂ ਭਰਤੀਆਂ। ਇੰਨਾ ਲੋਕ ਤੰਗ ਕਰਦੇ ਆ ਨਾ, ਮੈਂ ਖੇਤ ਲੇਟ ਹੀ ਵਾਹੁਣਾ ਹੁੰਦਾ। ਮੰਨ ਲਓ ਚੌਲ ਲਾਉਣ ਤੋਂ ਹਫ਼ਤਾ ਕੁ ਪਹਿਲਾਂ ਵਾਹੀ ਦਾ, ਜੇ ਬਾਹਲਾ ਪਹਿਲਾਂ ਵਾਹ ਦਿੰਦੇ ਆ, ਬਾਅਦ ਚ ਫਿਰ ਰੋੜੇ ਚੁਗਣੇ ਔਖੇ ਹੋ ਜਾਂਦੇ ਇੱਥੋਂ। ਇਸ ਕਰਕੇ ਮੈਂ ਕਿਹਾ ਵਾਹ ਦਿੰਦੇ ਆ। ਕੁਛ ਕੁ ਇੱਧਰ ਅੱਗ ਲੱਗ ਗਈ ਸੀ, ਆਹ ਕੁਛ ਕੁ ਰਹਿੰਦੀ ਸੀ। ਆਹ ਏਰੀਆ ਤਾਂ ਸਾਰਾ ਆਪਾਂ ਸਾਫ਼ ਕਰਤਾ ਸੜਕ ਦੇ ਨਾਲ ਨਾਲ ਜਿੰਨਾ। ਇੱਕ ਤਾਂ ਲੋਕ ਤੁਰੇ ਜਾਂਦੇ, ਸਾਹਮਣੇ ਪੈਲਸ ਆ, ਅਗਲਾ ਖਾਣ ਪੀਣ ਵਾਲਾ ਲਿਆਉਂਦਾ ਲਿਫਾਫਾ ਇੱਧਰ ਨੂੰ, ਇੱਥੇ ਸੁੱਟ ਕੇ ਤੁਰਦਾ ਬਣਦਾ। ਇੱਟਾਂ ਰੋੜੇ ਮੇਰੇ ਹਿਸਾਬ ਨਾਲ ਮੈਂ ਘੱਟੋ ਘੱਟ ਤਿੰਨ ਟੋਕਰੇ ਚੁੱਕਤੇ ਹੋਣੇ ਆ। ਲੈ, ਆਹ ਦੇਖੋ ਕਿੱਡੇ ਕਿੱਡੀਆਂ ਇੱਟਾਂ ਨੇ। ਕੀ ਕਰੂ, ਇਹਨਾਂ ਲੋਕਾਂ ਨੂੰ ਬਹੁਤ ਤੰਗ ਕਰਦੇ ਆ ਇਹ। ਅੰਬ ਲਾ ਤਾਂ ਦਿੱਤਾ ਅਗਲੇ ਨੇ। ਆਪਣੇ ਕੋਲ ਜ਼ਮੀਨ ਹੈਗੀ ਆ ਮਾਮਲੇ ਤੇ ਲਾ, ਹੋਰ ਵੀ ਇੱਥੇ ਬਥੇਰੀਆਂ ਪਈਆਂ ਨੇ, ਜਿੰਨੀਆਂ ਮਰਜ਼ੀ ਚੁਗ ਲਓ, ਇਹੀ ਹਾਲਾਤ ਰਹਿੰਦੇ ਨੇ ਇੱਥੇ। ਤੇ ਇੱਧਰਲਾ ਅੱਜ ਤਵੀਆਂ ਨਾਲ ਵਾਹ ਕੇ ਫਿਰ ਇੱਕ ਦੋ ਦਿਨਾਂ ਤੱਕ ਹਲਾਂ ਨਾਲ ਵਾਹਾਂਗੇ। ਤੇ ਤੁਹਾਨੂੰ ਹਲਾਂ ਦੀ ਤਕਨੀਕ ਵੀ ਦੱਸਣੀ ਆ ਇੱਕ, ਹਲਾਂ ਦੀ ਕੀ ਤਕਨੀਕ ਆ, ਉਹ ਦੇਖਦੇ ਆ, ਕੱਲ੍ਹ ਨੂੰ ਵਾਹਾਂਗੇ ਹਲ। ਹੁਣ ਆਹ ਵਾਹ ਲਈਏ, ਵਾਹ ਕੇ ਥੋੜ੍ਹੇ ਜਿਹੇ ਰੋੜੇ ਰਹਿ ਗਏ, ਮੈਨੂੰ ਤਾਂ ਐਂ ਮੈਂ ਕਿਹਾ ਚੁਗੇ ਗਏ, ਜਦ ਹੁਣ ਟਰੈਕਟਰ ਵੱਲ ਨੂੰ ਆਏ ਦੁਬਾਰਾ ਫੇਰ ਲੱਭਣ ਲੱਗ ਗਏ, ਥੋੜ੍ਹੇ ਬਹੁਤੇ ਰਹਿ ਗਏ, ਚੁਗੇ ਗਏ। ਤੇ ਖੇਤ ਵਾਹ ਲਈਏ, ਵਾਹ ਕੇ ਫਿਰ ਦੂਜੇ ਹਾਈ 'ਚ ਚੱਲਦਾ, ਮਾੜਾ ਜਿਹਾ ਵੀ ਚੱਕਰ ਡ੍ਰੌਪ ਨਹੀਂ ਕਰਦਾ। ਦੂਜੇ ਹਾਈ 'ਚ ਪੂਰੀਆਂ ਫੁੱਲ ਤਵੀਆਂ ਖੋਲੀਆਂ ਹੋਈਆਂ ਨੇ। ਆਹ ਦੇਖ ਲਓ ਕਿੰਨੇ ਕਿੰਨੇ ਜਗ੍ਹਾ ਪੱਟਦਾ, ਪੂਰੀ ਖਾਲੀ ਪੱਟਦਾ ਨਾਲ। 50 ਚੱਕਰ ਵੀ ਨਹੀਂ ਡ੍ਰੌਪ ਕਰਦਾ, ਪਾੜ ਜੂ ਪਾੜ ਜੂ ਕਰਦਾ ਟਰੈਕਟਰ। ਇਹ ਆ ਝੋਟਾ 855। ਆਵਾਜ਼ ਚੈੱਕ ਕਰੋ, ਆਵਾਜ਼। ਆਹ ਦੇਖਿਓ ਕਿੰਨੇ ਚੱਕਰ, 1600 ਚੱਕਰ ਤੇ ਆ ਪੂਰੇ ਤੇ, ਦੂਜੇ ਹਾਈ ਚ। ਕਿੰਨੇ ਚੱਕਰ ਡ੍ਰੌਪ ਕਰਿਆ? ਸਿਰਫ 50 ਚੱਕਰ ਡ੍ਰੌਪ ਕਰਿਆ, ਉਹ ਵੀ ਦੂਜੇ ਹਾਈ ਚ। ਆ ਦੂਜੇ ਹਾਈ ਚ ਚੱਲਦਾ। ਪੂਰੀਆਂ ਫੁੱਲ ਤਵੀਆਂ ਖੋਲ ਕੇ, 16 ਤਵੀਆਂ ਨੇ, ਕੋਈ ਮੋਡੀਫਿਕੇਸ਼ਨ ਨਹੀਂ ਟਰੈਕਟਰ ਤੇ, ਓਰੀਜਨਲ ਆ ਜੋ ਵੀ ਕੰਪਨੀ ਫਿਟਡ। ਆਵਾਜ਼ ਦੇਖੋ ਟਰੈਕਟਰ ਦੀ। ਕੀ ਹਾਲ ਆ ਸਾਹਿਬ ਜੀ? ਕਾਇਮ ਹੋ? ਕਿਹੜਾ ਬੰਦਾ ਸੀਗਾ?
ਉਹ ਦਿਹਾੜੀ ਤੇ ਬੰਦਾ ਮਿਲਿਆ ਸੀ।
ਅੱਛਾ, ਚਲੇ ਗਏ। ਚੱਲੀਏ ਪਨੀਰੀ ਦੇਖਣ।
ਚੱਲ।
ਉਹ ਪਤਾ ਕਿਹੜੀ ਸੀ, ਕਿਹੜੀ ਕਰੀ ਸੀ?
ਨਾ ਨਾ, ਮੈਂ ਸ਼ੀਸ਼ੀਆਂ ਜਿਹੀਆਂ ਸੀਗੀਆਂ ਘਰੇ ਪਈਆਂ।
ਕਿੰਨੇ ਐਮਐਲ ਦੀ ਸ਼ੀਸ਼ੀ ਸੀ?
ਉਹ ਇੱਕ ਤਾਂ ਚਿੱਟੀ ਜਿਹੀ ਡੱਬੀ ਸੀਗੀ।
ਹਾਂ।
ਇੱਕ ਪੈਕਟ ਜਿਹਾ ਸੀਗਾ।
ਅੱਛਾ।
ਉਹ ਕਹਿੰਦਾ ਸੀ ਦੋ ਵਾਰੀ ਕਰਕੇ ਪਾ ਦਿਓ ਵੀ, ਤਿੰਨ ਢੋਲੀਆਂ ਦੀ ਆ।
ਹਾਂ।
ਉਹ ਸਵਾ ਕੁ ਇਹ ਸਵਾ ਢੋਲੀ ਲੱਗ ਗਈ ਸੀ ਇਹਨੂੰ।
ਕਿੰਨੀਆਂ ਢੋਲੀਆਂ ਹੋਈ ਸਾਰੀ ਇਹ? ਸਾਰੀ ਪਨੀਰੀ ਨੂੰ ਸਵਾ ਇਹ ਤੇ ਕਰੀ ਛੋਟੀ ਤੇ?
ਹੋਰ।
ਇਹ ਤੇ ਅੱਛਾ, ਇਹ ਤੇ ਵੀ ਦੋ ਵਾਰੀ ਕਰਤੀ।
ਵਾਰੀ ਕਰਤੀ ਇਹਨੂੰ। ਕੇਰਾਂ ਯੂਰੀਆ ਪਾਤਾ ਇਹਨੂੰ।
ਪੱਥਰ ਵੱਟ ਤੇ ਰੱਖ ਦੇਣਾ ਜੀ।
ਚੱਕ ਕੇ ਸੁੱਟੂਗਾ।
ਪਨੀਰੀ ਤਾਂ ਇਹ 10 ਦਿਨ ਪਏ ਨੇ, ਪਨੀਰੀ 10 ਦਿਨਾਂ ਚ ਹੋ ਜਾਣੀ। ਪਨੀਰੀ ਪੂਰੀ ਟੌਪ ਦੀ ਖੜੀ ਆ ਆਪਣੀ, ਪਨੀਰੀ ਨਹੀਂ ਮਾੜੀ ਖੜੀ।
ਪਨੀਰੀ ਭਈਏ ਵੀ ਕਹਿੰਦੇ ਨੇ।
ਪਨੀਰੀ ਪੂਰੀ ਵਧੀਆ ਖੜੀ ਆ।
ਕਹਿੰਦਾ ਸਰਦਾਰ ਜੀ, ਤੁਹਾਡੀ ਪਨੀਰੀ ਇਸੇ ਖੇਤ 'ਚ ਵਧੀਆ ਹੁੰਦੀ ਆ। ਤੈਨੂੰ ਮੈਂ ਕੀ ਕਿਹਾ ਸੀ ਵੀ ਕੱਖ ਨਹੀਂ ਹੋਣੇ ਇਸ ਖੇਤ, ਚਾਹੇ ਤੂੰ ਦਵਾਈ ਪਾ ਚਾਹੇ ਨਾ।
ਸਹੀ ਗੱਲ ਆ।
ਇਹ ਖੇਤ 'ਚ ਕੱਖ ਨਹੀਂ ਹੁੰਦਾ।
ਹਾਂ। ਹੁਣ ਦਿਖਾ ਦਈਏ ਪਨੀਰੀ ਵੀ। ਇਹ ਕੰਪੈਨ ਕਿੱਧਰ ਨੂੰ ਜਾਂਦੀ ਹੋਊ ਬਈ?
ਅਚਾਰ ਪਾਉਣ ਵਾਲੀ ਆ।
ਅੱਛਾ, ਅਚਾਰ ਵਾਲੀ ਆ ਇਹ।
ਪਨੀਰੀ ਦਾ ਆਹ ਸਾਈਡ ਤੇ ਥੋੜ੍ਹਾ ਜਿਹਾ ਜੰਮ ਘੱਟ ਲੱਗਦਾ, ਊਈਂ ਲੱਗਦੀ ਆ ਬਈ? ਹੈਗੀ ਆ ਨਾ? ਆਹ ਆ ਕੇ ਸਹੀ ਹੋ ਜਾਂਦੀ ਆ ਇੱਥੇ, ਆਹ ਸਾਰੀ ਜਗ੍ਹਾ ਸਹੀ ਆ। ਇਹ ਕੀ ਚੱਕਰ ਆ? ਇੱਧਰਲੇ ਪਾਸੇ ਹਵਾ ਨਾਲ ਤਾਂ ਨਹੀਂ ਪਰਲੇ ਪਾਸੇ ਵੱਧ ਗਈ, ਜ਼ਿਆਦਾ ਚਲੇ ਗਈ?
ਹੋ ਸਕਦਾ ਹਨੇਰੀ ਬੁੱਲੇ ਵੀ ਆਈ ਗਏ ਹੋਣ।
ਆਹੋ, ਕਿਉਂ ਉਦਣ ਵੀ ਹਵਾ ਤਾਂ ਚੱਲਦੀ ਸੀ, ਅੱਜ ਦਾ ਪਛੱਟਾ ਦਿੱਤਾ।
ਉਦਣ ਨਹੀਂ ਸੀ, ਉਹ ਦੂਏ ਦਿਨ ਹਨੇਰੀ ਆਈ।
ਫਿਰ ਦੂਏ ਦਿਨ ਤਾਂ ਬੀ ਉੱਠਦਾ ਨਹੀਂ ਹੁੰਦਾ ਮੇਰੇ ਹਿਸਾਬ ਨਾਲ। ਹੈ, ਇਹ ਇੰਨੀ ਕੁ ਜਗ੍ਹਾ ਹੀ ਆ, ਆਹ ਨਾਲ ਨਾਲ ਹੀ ਪਰਲੇ ਪਾਸੇ।
ਜਦ ਕੱਦ ਕਰ ਗਈ ਨਾ ਪੂਰੀ ਸੰਘਣੀ।
ਉਹ ਫੇਰ ਤਾਂ ਸੰਘਣੀ ਹੋਈ ਜਾਂਦੀ ਆ। ਇਹਦਾ ਕਿੰਨੇ ਦਿਨਾਂ ਦਾ ਫਰਕ ਆ ਉਹਦੇ ਨਾਲ ਇਹਦਾ?
ਹੈਗਾ ਮੈਂ 3-4 ਦਿਨ।
3-4 ਦਿਨ ਦਾ ਫਰਕ ਆ ਨਾ।
4 ਦਿਨਾਂ ਦਾ ਹੈਗਾ ਫਰਕ।
ਪਰ 4 ਦਿਨ ਚ ਫਰਕ ਬਹੁਤ ਪੈ ਜਾਂਦਾ। ਜਿਵੇਂ ਹੁਣ ਉਹ ਪਰਲੀ ਪਨੀਰੀ ਜਿਹੜੀ ਮੂਹਰੇ ਆ, ਉਹ ਪਨੀਰੀ ਜਿਵੇਂ ਖੇਤ ਭਰਿਆ ਵੱਧ ਲੱਗਦਾ।
ਉਹਨੂੰ ਪਾਣੀ ਹੁਣ ਤੀਏ ਦਿਨ ਲਾਉਣਾ।
ਨਾ, ਪਾਣੀ ਤਾਂ ਹੁਣ ਇੱਕ ਦਿਨ ਛੱਡ ਕੇ ਪੱਕਾ ਹੀ ਲੱਗੇ, ਓਨੀ ਵਧੀਆ। ਵੈਸੇ ਤਾਂ ਦਿਨਾਂ 'ਚ ਹੋ ਜਾਂਦੀ ਆ, ਊਈਂ ਲੱਗਦੀ ਆ ਦੇਖਣ ਨੂੰ, 10 ਦਿਨ ਦਾ ਬਹੁਤ ਫਰਕ ਪੈ ਜਾਂਦਾ। ਆ ਦੇ ਆ ਹੁਣ ਲੱਗ ਗਈ ਨਾ, ਦੇਖ ਪੂਰਾ ਖੇਤ ਭਰਿਆ ਹੀ ਆ। ਇਹਦੇ ਵਿਚਾਲੇ ਧਰਤੀ।
ਜੰਮ ਕੇ ਛੋਟੇ ਛੋਟੇ ਵੀ ਦੇਖ ਲੈ ਕਿੰਨਾ ਡਾਲ ਆ।
ਪਹਿਲਾਂ ਦੇਖਣ ਨੂੰ ਸਿੱਧੀ ਲੱਗਦੀ ਸੀ। ਹਾਂ। ਦੇਖਣ ਨੂੰ ਸਿੱਧੀ ਲੱਗਦੀ ਸੀ, ਹੁਣ ਪੂਰੀ ਟੌਪ ਤੇ ਖੜੀ ਆ। ਇਹ ਅੱਜ ਹੋ ਗਈ ਪਨੀਰੀ ਆਪਣੀ।
ਇਹ 10 ਤਰੀਕ ਦੀ।
10 ਤਰੀਕ ਦੀ ਬੀਜੀ ਹੋਈ, ਅੱਜ 30 ਤਰੀਕ ਆ ਕਿ ਹਾਂ।
20 ਦਿਨ, 20, 20ਵਾਂ, 21ਵਾਂ ਦਿਨ ਆ।
20ਵਾਂ ਦਿਨ ਆ ਮੰਨ, 30 ਤਰੀਕ ਹੀ ਆ ਹਜੇ ਅੱਜ।
10 ਤਰੀਕ ਦੀ ਸ਼ਾਮ ਨੂੰ ਬੀਜੀ ਸੀ।
ਹਜੇ ਤੂੰ ਇੱਕ ਚੀਜ਼ ਦੇਖ, ਆਹ ਪਨੀਰੀ ਨਾਲੋਂ, ਆਹ ਵਾਲੀ ਨਾਲੋਂ ਉਹ ਛੋਟੀ ਪਨੀਰੀ ਇਦੋਂ ਹੀ ਵੱਧ ਟਹਿਕ ਚ ਲੱਗਦੀ ਆ, ਹੈਨਾ?
ਹਾਂ।
ਬਾਕੀ ਕੁਛ ਫਰਕ ਤਾਂ 2-2, 3-3 ਦਿਨ ਦਾ ਹੀ ਬਹੁਤ ਹੁੰਦਾ, ਊਈਂ ਲੱਗਦਾ ਹੁੰਦਾ। 3 ਦਿਨ ਬਾਅਦ ਕੁਛ ਹੋਰ ਲਿਖਣਾ ਇਹਨੇ।
ਹੁਣ ਕੱਲ੍ਹ ਦੀ ਸਪਰੇਅ ਕੀਤੀ, ਕੱਲ੍ਹ ਅੱਜ ਪਾਣੀ ਲੱਗ ਜਾਣੇ ਨੇ, ਕੱਲ੍ਹ ਨੂੰ ਸ਼ਾਮ ਤੱਕ ਹੋਰ ਟਹਿਕਾਂ ਮਾਰਨੀ।
ਪਹਿਲਾਂ ਸਪਰੇਅ ਕਿੰਨੇ ਦਿਨ ਪਹਿਲਾਂ, ਹਫ਼ਤਾ ਪਹਿਲਾਂ ਕਰੀ ਸੀ?
ਹਫ਼ਤਾ।
ਇੱਕ ਹਫ਼ਤਾ ਪਹਿਲਾਂ ਇੱਕ ਕਰਤੀ, ਫਿਰ ਮੰਨ ਲਾ ਕੱਲ੍ਹ ਦੁਬਾਰਾ ਫੇਰ ਕਰਤੀ ਹਫ਼ਤੇ ਬਾਅਦ।
ਹਾਂ, ਉਹਨੇ ਹਫ਼ਤੇ ਬਾਅਦ ਹੀ ਕਿਹਾ ਸੀ।
ਆਹੋ, ਦੋ ਸਪਰੇਆਂ ਹੋ ਗਈਆਂ।
ਹਾਂ।
ਯੂਰੀਆ ਕਿੰਨੇ ਪਾਤੇ?
ਥੋੜ੍ਹਾ ਥੋੜ੍ਹਾ ਜਿਹਾ ਦੋ ਵਾਰੀ ਪਾਤਾ।
ਦੋ ਵਾਰੀ ਪਾਤਾ।
ਬਸ ਹੁਣ ਨਹੀਂ ਪਾਉਣਾ ਭਈ, ਇਹ ਕਹਿੰਦੇ ਪਾਇਆ ਨਾ।
ਉਹ ਫਿਰ ਕੱਚੀ ਰਹਿੰਦੀ ਆ ਮੁੜ ਕੇ, ਫਿਰ ਟੁੱਟਦੀ ਬਹੁਤ।
ਕੁਛ ਨਹੀਂ ਕਰਨਾ ਹੁਣ, ਨਾ ਸਪਰੇਅ ਨਾ ਕੁਛ, ਹੁਣ ਤਾਂ ਪਾਣੀ ਦਾ ਜ਼ੋਰ ਆ।
ਪਾਣੀ ਨਾਲ ਹੋ ਜਾਣੀ।
ਪਾਣੀ ਤੀਏ ਦਿਨ, ਹੁਣ ਤੱਕ ਚੌਥੇ ਦਿਨ ਪਾਣੀ ਲਾਉਂਦੇ ਰਹੇ।
ਹਜੇ ਵੀ ਅੱਜ ਤੋਂ ਸਮਝ ਲਾ 10 ਦਿਨ, 11 ਦਿਨ ਪਏ ਨੇ।
10, 11।
10, 11 ਦਿਨ, ਸਮਝ ਲਾ 20 ਦਿਨਾਂ ਚ ਪੰਜ ਪੰਜ ਉਂਗਲ ਵੱਧ ਜਾਣਾ ਨੇ।
ਚਾਰ, ਪੰਜ, ਪੰਜ
ਪਹਿਲਾਂ ਹਜੇ ਜ਼ੋਰ ਲੱਗਦਾ ਚੀਜ਼ ਦਾ, ਹੁਣ ਇਹਨੇ ਉਦੋਂ ਬਾਅਦ ਤਾਂ ਇੱਕਦਮ ਹੀ ਵਧਣਾ।
ਹੁਣ ਤਾਂ ਇਹਨੇ ਪਾਣੀ ਦੇ ਜ਼ੋਰ ਨਾਲ ਹੀ ਵਧੀ ਜਾਣਾ।
ਹੁਣ ਵੀ ਤੂੰ ਮੰਨ ਕੇ ਚੱਲ ਬਾਹਲਾ ਨਾ ਸਹੀ, 6 ਤੋਂ 7 ਇੰਚ ਦੀ ਹੋਊਗੀ, ਦੇਖ ਤਾਂ ਹੱਥ ਧਰ ਕੇ ਨਾਲ ਉਸੇ ਕਿੰਨੇ ਕਿੱਡੀ ਕਿੱਡੀ ਕਾ। ਇੱਕ ਬੂਝਾ ਕੱਢ, ਬੂਝਾ ਕੱਢ, ਬੂਝਾ ਕੱਢ ਕੇ ਦੇਖਦੇ ਆ ਇੱਕ। ਬੂਝਾ ਕੱਢ ਕੇ ਹੱਥ ਤੇ ਧਰ ਦੇ, ਦੇਖ। ਝਾੜ ਦੇ ਆ।
ਨਾ ਘੱਟੋ ਘੱਟ ਮੇਰੇ ਹਿਸਾਬ ਨਾਲ 10 ਇੰਚ ਦੀ ਹੋਊ ਬੜੇ ਆਰਾਮ ਨਾਲ, ਹਨਾ? 4, 8, 11 ਉਂਗਲ, 11 ਉਂਗਲ ਦੀ ਹੋ ਗਈ।
11। 11 ਇੰਚ।
ਉਹੀ ਲੱਗਦੀ ਆ। ਨਹੀਂ ਨਹੀਂ, ਪਨੀਰੀ ਬਹੁਤ ਵਧੀਆ ਹੈ। 20 ਦਿਨਾਂ ਦੀ ਪਨੀਰੀ ਇੰਨੀ ਵਧੀਆ ਹੋ ਗਈ। ਹਜੇ ਤਾਂ ਆਪਾਂ ਇੱਥੋਂ ਪੱਟੀ ਆ, ਵਿੱਚ ਵਿੱਚ ਇਹ ਤੋਂ ਵੱਡੀ ਵੀ ਦੀਂਹਦੀ ਆ।
ਆਹ ਦੇਖ ਵਿੱਚ ਵਿੱਚ ਕਿੰਨਾ ਵੱਡੀ।
ਤਾਂ ਹੀ ਤਾਂ ਕਹਿੰਦਾ ਵਿੱਚ ਵਿੱਚ ਵੱਡੀ ਵੀ ਦੀਂਹਦੀ ਆ ਪਨੀਰੀ। ਨਹੀਂ, ਪਨੀਰੀ ਓਕੇ ਰਿਪੋਰਟ ਆ। ਸਾਲਾ ਲਫਾਫਾ ਬਹੁਤ ਆਉਂਦਾ ਹਵਾ ਨਾਲ।
ਲਫਾਫਾ ਦਾ ਭਰਾਵਾ ਇੱਕ ਦਿਨ ਮੈਂ
ਮੈਂ ਵੀ ਚੁੱਕ ਕੇ ਗਿਆ ਇੱਕ ਦਿਨ ਇੱਥੋਂ, ਬਹੁਤ ਚੁਗੇ ਨੇ, ਆਦੇ ਇੱਥੇ ਸੱਟ ਕੇ ਗਏ।
ਮੈਂ ਕਦੇ ਪਰਸੋਂ ਵੀ ਚੁਕਵਾਏ ਨੇ ਤੂੰ ਕੋਲੇ ਖੜ ਕੇ।
ਮੈਂ ਤਾਂ ਹੀ ਕਿਹਾ।
ਮੈਂ ਚੱਕ ਕੇ ਇਹਨਾਂ ਨੂੰ।
ਮੈਂ ਵੀ ਉਦਣ ਬਹੁਤ ਚੁੱਕ ਕੇ ਇੱਥੇ ਉੱਪਰ ਸੱਟ ਕੇ ਗਿਆ। ਜਿੱਦਣ ਹਨੇਰੀ ਨਹੀਂ ਆਈ, ਉਦੋਂ ਦੂਏ ਇੱਕ ਦਿਨ ਦੀ ਗੱਲ ਆ, ਤੀਏ ਦਿਨ ਦੀ। ਮੈਂ ਤਾਂ ਰੋੜੇ ਪਾ ਕੇ ਸਿੱਟ ਕੇ ਗਿਆ, ਉਹਦੇ ਵਿੱਚ ਰੋੜੇ ਪਾਏ, ਮੈਂ ਕਿਹਾ ਦੁਬਾਰਾ ਨਾ ਫੇਰ ਆ ਜਾਵੇ।
ਉਹ ਸਾਰਾ ਭਰਿਆ ਪਿਆ ਸੀ ਸਾਲਾ ਪਾਣੀ ਲਫਾਫਿਆਂ ਨੇ, ਇੱਕ ਦਿਨ ਮੈਂ ਤੋਂ ਚੁਕਵਾਏ।
ਲਫਾਫਾ ਆਉਂਦਾ ਹੀ ਬਾਹਲਾ, ਕਰੇਗਾ ਕੀ ਯਾਰ।
ਆ ਇੱਥੇ ਵੀ ਲਫਾਫੇ ਬਹੁਤ।
ਆਹ ਵਾਲੀ ਪਨੀਰੀ ਨੂੰ ਇੱਕ ਵਾਰੀ ਪੈ ਗਿਆ ਯੂਰੀਆ ਕਿ ਦੋ ਵਾਰੀ ਪੈ ਗਿਆ?
ਇਹਨੇ ਇੱਕ ਵਾਰੀ ਰਿਓ ਪਾਇਆ ਕਿ ਦੋ ਵਾਰੀ ਪਾਤਾ ਇਹਨੂੰ? ਇੱਕ ਵਾਰੀ, ਦੋ ਵਾਰ।
ਦੋ ਵਾਰ? ਇਹਨਾਂ ਨੂੰ ਦੋ ਵਾਰ ਕਿ ਇਹਨੂੰ ਤਿੰਨ ਵਾਰ ਪੈ ਗਿਆ ਇੱਧਰਲੀ ਨੂੰ?
ਇਹ ਦੋ ਵਾਰੀ, ਝੂਠ ਮੈਂ ਨਹੀਂ ਬੋਲਦਾ।
ਨਹੀਂ ਨਹੀਂ, ਹੈ?
ਦੋ ਵਾਰੀ।
ਓਏ, ਉਹ ਪਤਾ ਕੀ ਚੱਕਰ ਆ, ਬਾਕੀ ਫਰਕ ਵੀ ਪੈ ਜਾਂਦਾ ਨਾ। ਤੈਂ ਕਹਿਤਾ ਉਹਨੂੰ ਐਂ ਹੁੰਦਾ ਵੀ ਜਦ ਇਹਨੂੰ ਪਾਉਣਾ ਹੈ ਕਿਤੇ ਨਾਲ ਮਾੜਾ ਮੋਟਾ ਕਿਲੋ ਖੰਡ ਸਿੱਟ ਵੀ ਦਿੰਦਾ ਬੰਦਾ, ਕੋਈ ਬੜੀ ਗੱਲ ਨਹੀਂ ਹੈ।
ਇਹ ਐ ਕਿ ਮੈਂ
ਉਹ ਪਰ ਪਨੀਰੀ ਤੇ ਪੁੱਛ ਕੇ ਹੀ ਪਾ ਹੁੰਦਾ। ਉਹਦੇ ਚ ਕਿੰਨੇ ਪਾਤੇ ਛੋਟੀ ਚ?
13 ਪਾਇਆ। ਇੱਕ ਵਾਰੀ ਪਾਇਆ ਕਿ ਦੋ ਵਾਰੀ ਪਾਤਾ ਇਹਨੂੰ? ਇੱਕ ਕਿ ਦੋ? ਦੋ।
ਤਾਂ ਹੀ ਟਹਿਕ ਜਾ ਸਭ ਤੋਂ ਬਾਅਦ ਦੀ ਵੀ ਤੈਨੂੰ ਦੱਸਿਆ ਬਈ ਫਰਕ ਤਾਂ ਇਹ ਅਸਲ ਵਿੱਚ ਰਿਓ ਦਾ ਫਰਕ ਪੈ ਗਿਆ ਨਾ ਹੁਣ। ਹੁਣ ਉਹ ਇਹਨਾਂ ਨੂੰ ਮੰਨ ਲਾ ਆਪਣੀ ਆਹ ਪਨੀਰੀ ਨੂੰ ਹਫਤਾ ਬਾਅਦ ਦੀ ਪਨੀਰੀ ਆ ਉਹ, ਤੇ ਉਹਨੂੰ ਰਿਓ ਉਮਰ ਦੇ ਇਹਦੀ ਬਰਾਬਰ ਵੀ ਉਹਨੂੰ ਵੀ ਦੋ ਪੈ ਗਏ, ਆਪੇ ਫਰਕ ਪੈਂਦਾ। ਆਏ ਸ਼ਾਬਾਸ਼।
ਉਹਨੂੰ ਬਾਹਲਾ ਹੋਊਗਾ, ਮਾੜਾ ਖਾਣਾ ਫੇਰ ਦੇ ਦਾਂਗੇ ਅੱਧਾ ਕਿਲੋ ਦਾ।
ਨਾ, ਇਹਨਾਂ ਨੂੰ ਰਿਓ ਕੱਲ੍ਹ ਨੂੰ, ਅੱਜ ਕੱਲ੍ਹ ਕਰੀ ਸਪਰੇਅ ਨਾ, ਕੱਲ੍ਹ ਨੂੰ ਰਿਓ ਲਾ ਦੇਵੇ।
ਕਿਹੜੀ?
ਉਹਨੂੰ, ਹਰੇ ਨੂੰ।
ਪਾਣੀ ਖੜਾ, ਪਾਣੀ ਵਿੱਚ ਨਹੀਂ ਪਾਉਣਾ, ਪਰਸੋਂ ਨੂੰ ਪਾਉਣਾ।
ਨਹੀਂ, ਪਾਣੀ ਕਿੱਥੇ ਆ?
ਕੱਲ੍ਹ ਨੂੰ ਪਾਣੀ ਖੜਾ ਹੋਊ ਇਹ ਚ।
ਪੀ ਜਾਣਾ ਪਾਣੀ ਇਹਨੇ, ਹੁਣ ਵੱਡੀ ਹੋ ਗਈ ਪਨੀਰੀ।
ਦੇਖ ਲਈ ਕੱਲ੍ਹ ਨੂੰ ਆ ਕੇ ਇਸ ਟਾਈਮ ਵੀ।
ਚੈੱਕ ਕਰ ਲਈ, ਨਹੀਂ ਫਿਰ ਜਦੋਂ ਆਪਣੇ ਕੀ ਆ, ਤੈਨੂੰ ਪਾਣੀ ਨਹੀਂ ਹੋਊ ਉਦੋਂ ਪੈ ਜਾਊਗਾ।
ਤੈਂ ਰਿਓ ਚੱਕ ਲਿਆ?
ਰਿਓ ਲਿਆਉਣਾ ਚੱਕ ਕੇ ਯਾਰ, ਮੈਂ ਦਵਾਈ ਕਰਕੇ ਰੁਕਿਆ ਹੋਇਆ।
ਉਹ ਭਰਾਵਾ, ਰਿਓ ਚੱਕ ਲਓ।
ਹਾਂ, ਅੱਜ ਅਸੀਂ ਪਹੁੰਚ ਗਏ ਕੌਡੂ ਮੈਂਬਰ ਪਿੰਡ ਗਿੱਲ ਦੇ ਖੇਤ ਚ ਪਨੀਰੀ ਦੇਖਣ। ਤੁਸੀਂ ਇਹਨਾਂ ਨੂੰ ਪਿਛਲੀਆਂ ਵੀਡੀਓ 'ਚ ਤਾਂ ਬਹੁਤ ਦੇਖਿਆ ਹੋਣਾ, ਇਹਨਾਂ ਨੂੰ ਇਦਾਂ ਦੇਖ ਲੈਂਦੇ ਸੀ, ਤੇ ਪਨੀਰੀ ਵਾਲੀ ਮੋਟਰ ਤੁਹਾਨੂੰ ਅੱਜ ਦਿਖਾਉਂਦੇ ਆ। ਕੀ ਹਾਲ ਆ ਕੌਡੂ ਬਾਈ? ਕਾਇਮ ਆ? ਆ ਇਹਨਾਂ ਦੀ ਪਨੀਰੀ ਖੜੀ ਆ ਤੇ ਉਹ ਸਾਹਮਣੇ ਬਾਈ ਸ਼ੋਕੀ ਆਉਂਦਾ ਤੇ ਆਹ ਸਾਡਾ ਭਾਈ ਠੇਕੇਦਾਰ ਆ ਮੇਨ ਚੌਲਾਂ ਵਾਲਾ। ਹੋਰ ਬਾਈ, ਕਾਇਮ ਆ?
ਕਿੰਨੇ ਬੀਜ ਬੀਜਤੇ ਹੁਣ ਤੱਕ ਬਾਈ ਤੁਸੀਂ?
ਚਾਰ ਵੀ ਨੇ, 321।
ਹਾਂ।
909।
ਹਾਂ।
110, 126।
126। ਆ ਪਹਿਲੀ ਕਿਆਰੀ ਕਿਹੜੀ ਆ?
321।
ਉਹ ਦੋ, ਜਿਹੜੀ ਉਹ ਨਵਾਂ ਬੀਜ ਆ ਕਿਹੜਾ, ਉਹ ਕਿਹੜਾ ਵਾ?
ਉਹ 909 ਵਿਚਾਲੇ ਉਹ ਲੱਗਿਆ ਨਵਾਂ ਬੀਜ, ਉਹ ਛੋਟੀ ਕਿਆਰੀ।
ਜਿਹੜੀ ਵਿਚਾਲਲੇ ਕਿਆਰੇ ਦੇ ਪਿੱਛੇ ਗਿਆ?
ਹਾਂ, ਹਾਂ, ਵਿਚਾਲੇ ਬੰਗਲੇ ਦੇ ਗਾਹਾਂ।
ਅੱਛਾ, ਬੰਗਲੇ ਦੇ ਵਿਚਾਲੇ 909 ਹੈ।
26 21 ਅਗੇਤੀ ਕਿਉਂ?
ਪਨੀਰੀ ਤਾਂ ਇਹਨਾਂ ਦੀ ਵੀ ਆਪਣੇ ਥੋੜ੍ਹੀ ਜਿਹੀ, ਤੁਹਾਡੇ ਵਾਲੀ ਪਨੀਰੀ, ਸਾਡੇ ਵਾਲੀ ਪਨੀਰੀ ਥੋੜ੍ਹੀ ਜਿਹੀ ਵੱਡੀ ਆ। ਸਾਡੀ ਥੋੜ੍ਹੀ ਜਿਹੀ ਪਨੀਰੀ ਥੋੜ੍ਹੀ ਜਿਹੀ ਵੱਡੀ ਆ। ਹਾਂ।
ਦੋ ਦਿਨਾਂ ਦਾ ਫਰਕ ਆ।
ਤੁਸੀਂ ਹੁਣ ਤੱਕ ਪਨੀਰੀ ਨੂੰ ਸਪਰੇਅ ਕਰਤੀ ਕੋਈ?
ਹੈਂ?
ਪਨੀਰੀ ਨੂੰ ਸਪਰੇਅ ਕਰੀ ਕੋਈ ਤਾਕਤ ਵਾਲੀ?
ਇੱਕ ਕਰੀ ਆ।
ਕਿਹੜੀ ਕਰੀ ਸੀ?
ਮੈਂ ਕਰੀ ਆ, ਆਹ ਇੱਥੇ ਪਈ ਆ।
ਨਹੀਂ, ਮੈਗਨੀਸ਼ੀਅਮ ਵਗੈਰਾ ਕੋਈ ਉਹਦੇ ਲਈ ਕਰੀ ਆ ਕਿ ਕੱਲੀ?
ਇੱਕ ਤਾਂ ਸੀਗੀ ਦੂਜੀ, ਕੀ ਕਹਿੰਦੇ ਉਹਨੂੰ, ਘਾਟਾ ਘੁੱਟਾ ਵਾਲੀ ਸਾਰੀ।
ਆਹੋ, ਨਹੀਂ, ਇੱਕ ਤਾਂ ਜ਼ਿੰਕ, ਮੈਗਨੀਸ਼ੀਅਮ ਸਾਰਾ ਕੁਝ ਮਿਕਸ ਹੁੰਦਾ।
ਪਹਿਲਾਂ ਹੀ ਥੱਲੇ ਪਾਇਆ ਸੀ।
ਅੱਛਾ, ਥੱਲੇ ਜ਼ਿੰਕ ਜੁੰਕ ਪਾਇਆ ਹੋਇਆ।
ਆਈ ਜ਼ਿੰਕ ਥੱਲੇ।
ਹਾਂ, ਨਹੀਂ, ਠੀਕ ਆ।
ਗੋਲਡ, ਦੋ ਤਿੰਨ ਦਵਾਈਆਂ ਤੇਲੇ ਦੂਲੇ ਵਾਲੀ, ਤੇਲੇ ਮੈਂ ਹੁਣ
ਤੇਲੇ ਵਾਲੀ ਅਸੀਂ ਕਰਨੀ ਆ, ਤੇਲੇ ਵਾਲੀ ਤਾਂ ਕਰਨੀ ਜ਼ਰੂਰੀ ਆ, ਤੇਲੇ ਵਾਲੀ ਤਾਂ ਕਰ ਦੇਵੇ।
ਕਰਤੀ ਮੈਂ ਤਾਂ।
ਸਿਉਂਕ ਵਾਲੀ ਦਵਾਈ ਤੇ ਕੋਈ ਨਹੀਂ ਪਾਉਂਦੇ?
ਅਸੀਂ ਤਾਂ ਪਾਉਂਦੇ ਆ।
ਕਲੋਰੋ?
ਕਲੋਰੋ।
ਨਹੀਂ, ਕਦੋਂ ਪਹਿਲਾਂ ਪਾਈ ਸੀ?
ਇਹ ਬੀਜ ਕੇ ਜੰਮੇ ਪਏ ਬਜਰੇ ਪਾਤੀ। ਜਦ ਜਦ ਹਰੀ ਪਾ ਦੂਜੀ ਨਹੀਂ।
ਪਰ ਇੱਕ ਚੀਜ਼ ਆ, ਕਲੋਰੋ ਕੰਮ ਬਹੁਤ ਕਰਦੀ ਆ ਪਨੀਰੀ ਨੂੰ, ਉਦਾਂ ਊਂ ਮੰਨ ਲਾ ਕਾਲਾ।
ਜਦ ਨਾ ਰੇਤੇ
ਹੁਣ ਨਹੀਂ ਪੈਣੀ, ਹੁਣ ਨਹੀਂ, ਹੁਣ ਤਾਂ ਮਚਾ ਦੂ, ਹੁਣ ਤਾਂ ਜਮਾਂ ਹੀ।
ਯਾਰ ਕਲੋਰੋ ਪਾ, ਪਰ ਰੇਤੇ ਲਾ ਕੇ ਦੂਜੀ ਦਵਾਈ ਪਾਉਂਦੇ ਆ।
ਉਹਦੇ ਨਾਲ ਹੀ।
ਉਹਦੇ ਨਾਲ ਹੀ ਪਾ ਦੇ 10-20 ਗ੍ਰਾਮ।
ਸਿਉਂਕ ਦਾ ਤੇ ਹੁੰਦਾ, ਜੇ ਆਪਣੇ ਹੋਵੇ ਤਾਂ ਪਾਉਣ ਦਾ ਫਿਰ ਸਿਉਂਕ ਤਾਂ ਉਦਾਂ ਹੁੰਦੇ, ਉਹ ਆਮ ਜਿਹਾ ਪਾ ਦਿੰਦੇ ਆ, ਵਧੀਆ ਗੱਲ ਆ।
ਸਮੇਂ ਦਾ ਪਤਾ ਹੀ ਲੱਗਦੇ ਬੱਸ ਕਰਾਉਂਦੇ ਆ ਮੁੜ ਕੇ।
ਵਧੀਆ ਰਹਿੰਦਾ ਉਹਦਾ। ਸਹੀ ਗੱਲ ਆ। ਨਹੀਂ, ਤੇਲੇ ਵਾਲੀ ਕਰਨੀ ਬਣਦੀ ਆ, ਚੱਲ ਬਾਕੀ ਤਾਂ ਕੋਈ ਏਡਾ ਹੋਇਆ ਨਹੀਂਗਾ।
ਤੇਲੇ ਵਾਲੀ ਤਾਂ ਜ਼ਰੂਰੀ ਹੈ।
ਰੋਡ ਵੀ ਹੋ ਗਿਆ ਤਿਆਰ ਆ ਨਾ, ਪੁਲ ਤੇ ਚੱਲਦਾ ਕੰਮ।
1 ਤਰੀਕ ਨੂੰ।
ਉਦਘਾਟਨ ਕਰਾਉਣਗੇ ਕਿਸੇ ਤੋਂ ਨੇ। ਲਾਇਆ ਇੱਥੇ ਬੋਰਡ ਕਿਸੇ ਦਾ ਨੇ?
ਉਹ ਪਰਲੇ ਮੁੰਡਿਆਂ ਦਾ ਲਾਇਆ ਹੋਇਆ ਬਾਈ।
ਅੱਛਾ, ਮੁੰਡਿਆਂ ਦੇ ਲਾਇਆ।
ਸਾਰੀ ਆ ਜਾਣੇ।
ਹਾਂ, ਸਹੀ ਬਾਤ।
ਇਲੈਕਸ਼ਨ ਹੀ ਉਹਨਾਂ ਦੀ ਆਹ ਪਾਉਣਗੇ, ਅਸੀਂ ਚਾਲੂ ਕਰਿਆ।
ਹਾਂ।
ਬੰਦਾ ਭੁਲੇਖੇ ਦੀ ਹਰ ਚੀਜ਼ ਸਾਂਝੀ ਹੈ ਨਹੀਂ।
ਨਹੀਂ, ਛੋਟੂ ਸੀਗਾ, ਛੋਟੂ ਕਹਿੰਦਾ ਮੈਂ ਇੱਕ ਤਰੀਕ ਤੋਂ ਬਾਅਦ ਆਊਂਗਾ। ਅਰੇ ਮੈਂ ਕਿਹਾ ਬੰਦੇ ਬੰਦੇ ਘਰ ਦਾ ਜਿਹੜਾ ਕਾਹਲੀ ਆ, 9-10 ਦਿਨ ਪਏ।
ਉਹ ਪਰੇ ਸਿਰੇ ਤੇ ਛੋਟੀ ਪਨੀਰੀ ਕਿਹੜੀ ਆ, ਉਹ ਸਿਰੇ ਤੇ?
126।
ਅੱਛਾ।
ਉਹੀ ਲੱਗਦਾ।
ਆ ਵੀ ਯਾਰ ਤੁਸੀਂ ਆਹ ਟੋਟਾ ਕਰੀ ਫਿਰਦੇ ਹੋ, ਅਲੱਗ ਆ ਹੋਰ ਵੀ?
ਉਹ ਇਹ ਤੈਨੂੰ ਦੱਸਦਾ ਯਾਰ, ਆਹ ਤਾਂ ਲਿਆ ਜੀ, ਉਹ ਬੋਲ, ਉਹ ਤਿੰਨ ਤੋਂ ਲਈ।
ਅੱਛਾ, ਬੀ ਇੱਕੋ ਹੀ ਆ, ਯਾਨੀ ਮੂਹਰਲਾ ਬੀ ਮੁੱਲ ਵਾਲਾ, ਪਿੱਛੇ ਵਾਲਾ ਘਰ ਦਾ ਵੀ ਆ। ਠੀਕ ਆ, ਠੀਕ ਆ।